Punjabi Ekta channel ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਭਾਜਪਾ ਆਗੂ ਨਰਿੰਦਰ ਮੋਦੀ ਅੱਜ ਲਗਾਤਾਰ ਤੀਜੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣ ਜਾ ਰਹੇ ਹਨ ਤੇ ਹੁਣ ਦਿੱਲੀ ਦੇ ਪੀਐਮ ਨਿਵਾਸ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਾਣਕਾਰੀ ਮੁਤਾਬਿਕ ਪੀਐਮ ਹਾਊਸ ਵੱਲ ਜਾਂਦੇ ਹੋਏ ਭਾਜਪਾ ਲੀਡਰ ਰਵਨੀਤ ਸਿੰਘ ਬਿੱਟੂ ਦੀ ਗੱਡੀ ਟ੍ਰੈਫਿਕ ਜਾਮ ਵਿੱਚ ਫਸ ਗਈ ਸੀ, ਜਿਸ ਤੋਂ ਬਾਅਦ ਰਵਨੀਤ ਬਿੱਟੂ ਦੌੜਦੇ ਹੋਏ ਪੀਐਮ ਨਿਵਾਸ ਤੇ ਪਹੁੰਚੇ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਸੂਤਰਾਂ ਅਨੁਸਾਰ ਰਵਨੀਤ ਬਿੱਟੂ ਨੂੰ ਮੰਤਰੀ ਪਦ ਲਈ ਪੀਐਮਓ ਤੋਂ ਫੋਨ ਆਇਆ ਸੀ ਤੇ ਉਸ ਮਗਰੋਂ ਰਵਨੀਤ ਬਿੱਟੂ pm modi ਦੇ ਨਿਵਾਸ ਤੇ ਚਾਹ ਤੇ ਚਰਚਾ ਦੌਰਾਨ ਮੀਟਿੰਗ ਵਿੱਚ ਸ਼ਾਮਿਲ ਹੁੰਦੇ ਨਜ਼ਰ ਆਏ। ਦੱਸ ਦਈਏ ਕਿ ਪੰਜਾਬ ਤੋਂ ਤਿੰਨ ਵਾਰ ਕਾਂਗਰਸ ਦੇ ਸੰਸਦ ਰਹਿ ਚੁੱਕੇ ਰਵਨੀਤ ਬਿੱਟੂ ਅਤੇ ਇਹਨਾਂ ਲੋਕ ਸਭਾ ਚੋਣਾਂ ਵਿੱਚ ਰਵਨੀਤ ਬਿੱਟੂ ਬੀਜੇਪੀ ਦੇ ਲੁਧਿਆਣਾ ਤੋਂ ਉਮੀਦਵਾਰ ਸਨ, ਪਰ ਉਹ ਰਾਜਾ ਵੜਿੰਗ ਤੋਂ ਚੋਣ ਹਾਰ ਗਏ ਸਨ। ਪਰ ਸੂਤਰਾਂ ਮੁਤਾਬਿਕ ਅੱਜ ਰਵਨੀਤ ਸਿੰਘ ਬਿੱਟੂ ਨੂੰ ਮੰਤਰੀ ਪਦ ਲਈ ਪੀਐਮਓ ਤੋਂ ਫੋਨ ਆਇਆ ਸੀ ਤੇ ਹੁਣ pm modi ਨਾਲ ਚਾਹ ਤੇ ਚਰਚਾ ਵਿੱਚ ਐਨਡੀਏ ਦੇ ਲੀਡਰ ਸ਼ਾਮਿਲ ਹੋਏ ਹਨ। ਇਸ ਦੀ ਵੀਡੀਓ ਵੀ ਸਾਹਮਣੇ ਆ ਗਈ ਹੈ। ਸੂਤਰਾਂ ਮੁਤਾਬਿਕ ਇਹ ਸਾਰੇ ਲੀਡਰ ਹੀ ਅੱਜ ਸ਼ਾਮ ਨੂੰ ਕੈਬਨਿਟ ਮੰਤਰੀਆਂ ਵਜੋਂ ਸਹੁੰ ਚੁੱਕਣਗੇ ਅਤੇ pm modi ਦੀ ਨਵੀਂ ਟੀਮ ਦਾ ਹਿੱਸਾ ਬਣਨਗੇ। ਪੰਜਾਬ ਤੋਂ ਸਾਬਕਾ ਐਮਪੀ ਰਵਨੀਤ ਬਿੱਟੂ ਵੀ ਇਸ ਵੀਡੀਓ ਵਿੱਚ ਬੈਠੇ ਨਜ਼ਰ ਆ ਰਹੇ ਹਨ। ਇਸ ਦੇ ਨਾਲ ਹੀ ਦੱਸ ਦਈਏ ਕਿ ਸੂਤਰਾਂ ਮੁਤਾਬਿਕ ਮੰਤਰੀ ਮੰਡਲ ਵਿੱਚ ਮੰਤਰੀ ਦੇ ਅਹੁਦੇ ਲਈ ਰਾਜਨਾਥ ਸਿੰਘ ਅਤੇ ਨਿਤਿਨ ਗਡਕਰੀ ਦੇ ਨਾਵਾਂ ਦੀ ਪੁਸ਼ਟੀ ਹੋ ਗਈ ਹੈ। ਉਹਨਾਂ ਨੂੰ ਆਪੋ ਆਪਣੇ ਵਿਭਾਗ ਬਰਕਰਾਰ ਰੱਖਣ ਦੀ ਸੰਭਾਵਨਾ ਹੈ ਅਤੇ ਐਚਡੀ ਕੁਮਾਰ ਸਵਾਮੀ ਦੀ ਕੈਬਨਿਟ 'ਚ ਮੰਗ ਕੀਤੀ ਗਈ ਹੈ। ਰਾਮ ਮੋਹਨ ਨਾਇਡੂ, ਪੀ ਚੰਦਰ ਸ਼ੇਖਰ, ਸੁਦੇਸ਼ ਮਹੰਤੋ ਅਤੇ ਜਯੰਤ ਚੌਧਰੀ ਨੂੰ ਫੋਨ ਕੀਤੇ ਗਏ ਹਨ। ਇਸ ਤੋਂ ਇਲਾਵਾ ਰਾਜਨਾਥ ਸਿੰਘ, ਅਮਿਤ ਸ਼ਾਹ, ਨਿਤਿਨ ਗਡਕਰੀ, ਪਿਊਸ਼ ਗੋਇਲ, ਮਨਸੁਖ ਮੰਡਾਵੀਆ, ਮਨੋਹਰ ਲਾਲ ਖੱਟਰ, ਜੋਤਿਰਾਦਿੱਤਿਆ ਸਿੰਧੀਆ, ਅਨੁਪ੍ਰਿਆ ਪਟੇਲ, ਚਿਰਾਗ ਪਾਸਵਾਨ, ਜਤਿੰਦਰ ਸਿੰਘ, ਰਾਮਨਾਥ ਠਾਕੁਰ, ਪ੍ਰਤਾਪ ਰਾਓ ਯਾਦਵ, ਲੱਲਨ ਸਿੰਘ ਅਤੇ ਕਈ ਹੋਰ ਨਾਮ ਸ਼ਾਮਿਲ ਹਨ। ਅੱਜ ਸ਼ਾਮ ਸਹੁੰ ਚੁੱਕਣ ਵਾਲੇ ਸਾਰੇ ਸੰਸਦ ਮੈਂਬਰ ਪ੍ਰਧਾਨ ਮੰਤਰੀ ਨਿਵਾਸ ਤੇ ਚਾਹ ਤੇ ਚਰਚਾ ਵਿੱਚ ਸ਼ਾਮਿਲ ਹੋਏ ਹਨ। ਸੋ ਇਸ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।